ਮਿਤੀ 9/4/25 ਨੂੰ ਪਿੰਡ ਕੰਗ ਦੇ ਵਿੱਚ ਦਿਨ ਦਹਾੜੇ ਗੁਰਪ੍ਰੀਤ ਕੌਰ ਵਾਸੀ ਜਿਹੜੀ ਪਿੰਡ ਕੰਗ, ਉਹਦਾ ਮਰਡਰ ਹੋਇਆ ਸੀਗਾ, ਜਿਹਦੇ ਵਿੱਚ ਕੋਈ ਉਸ ਟਾਈਮ ਬਲਾਈਂਡ ਮਰਡਰ ਹੋਇਆ ਸੀਗਾ, ਕੋਈ ਕਲੂ ਨਹੀਂ ਲੱਗਿਆ ਸੀਗਾ। ਇਹਦੇ ਤੇ ਕੰਮ ਕਰਦੇ ਹੋਏ DSP ਜਿਹੜੇ ਆਪਣੇ ਗੋਇੰਦਵਾਲ ਸਾਹਿਬ ਨੇ ਅਤੁਲ ਸੋਨੀ ਤੇ ਇੰਸਪੈਕਟਰ ਜਿਹੜੇ ਪ੍ਰਭਜੀਤ ਨੇ, ਅੰਡਰ ਸੁਪਰਵਿਜ਼ਨ ਆਫ ਜਿਹੜੇ SPD Ajay Raj Singh ਤੇ ਸਬ ਇੰਸਪੈਕਟਰ ਸਾਡੀ ਬਲਜੀਤ ਕੌਰ, ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨ ਇੰਟ ਦੇ ਬੇਸ ਤੇ ਇੱਕ ਬੰਦਾ ਪਹਿਲਾਂ ਪਹਿਚਾਣ ਕੀਤੀ ਸੀਗੀ, ਜਿਹਦਾ ਨਾਂ ਸੀਗਾ ਗੁਰਸ਼ਨਦੀਪ ਸਿੰਘ ਉਰਫ ਕਾਲੂ। ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ ਉਸ ਦਿਨ ਇਹਦੇ ਘਰ ਆਏ ਸੀਗੇ ਲੁੱਟ ਦੀ ਨੀਅਤ ਦੇ ਨਾਲ। ਜਦੋਂ ਉੱਥੇ ਉਹਨੇ ਰਜਿਸਟਰ ਕੀਤਾ ਤੇ ਇਹਨਾਂ ਨੇ ਉਹਦਾ ਮਰਡਰ ਕਰਤਾ ਸੀਗਾ। ਤੇ ਇਹਦੇ ਫਰਦ ਇਨਕਸ਼ਾਫ ਤੇ ਦੋ ਦੋਸ਼ੀਆਂ ਦੀ ਹੋਰ ਪਹਿਚਾਣ ਹੋਈ ਹੈ। ਗੁਰਸ਼ਨਦੀਪ ਸਿੰਘ ਜਿਹੜਾ ਅਸੀਂ ਫੜ ਲਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਂ ਹੈ ਲਖਵਿੰਦਰ ਸਿੰਘ ਉਰਫ ਗੋਲਡੀ, ਜਿਹੜਾ ਕਿ ਜੰਡਿਆਲਾ ਗੁਰੂ ਦਾ ਰਹਿਣ ਵਾਲਾ ਹੈ। ਇਹ ਦੱਸਦੀ ਹੈ ਕਿ ਵੀ ਜਿਹੜਾ ਲਖਵਿੰਦਰ ਸਿੰਘ ਉਰਫ ਗੋਲਡੀ ਹੈ, ਇਹ ਮਿਤੀ 16/4/25 ਨੂੰ ਥਾਣੇ ਵੈਰੋਵਾਲ ਦੇ ਵਿੱਚ ਲੁੱਟ ਕਰਦੇ ਹੋਏ ਤੇ ਡਰੱਗਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਲਹਾਲ ਗੋਇੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ। ਤੇ ਤੀਜੇ ਦੋਸ਼ੀ ਦੀ ਵੀ ਜਿਹੜੀ ਹੈ ਪਹਿਚਾਣ ਹੋ ਗਈ ਹੈ, ਉਹਦਾ ਨਾਂ ਹਜੇ ਤੁਹਾਨੂੰ ਦੱਸ ਨਹੀਂ ਸਕਦੇ ਗੋਪਨੀयਤਾ ਰੱਖਦੇ ਹੋਏ। ਤੇ ਤਿੰਨ ਦੋਸ਼ੀ ਜਿਹੜੇ ਸੀਗੇ ਉਹਦੇ ਵਿੱਚ ਟੋਟਲ ਦੋ ਦੋਸ਼ੀ ਇਹਦੇ ਵਿੱਚ ਗ੍ਰਿਫਤਾਰ ਕਰ ਲਏ ਗਏ ਆ ਤੇ ਜਿਹੜਾ ਆਪਣਾ ਸਾਡਾ ਬਲਾਈਂਡ ਮਰਡਰ ਕੇਸ ਸੀਗਾ ਇਹ ਸੋਲਵ ਹੋ ਗਿਆ।
ਦੋਸ਼ੀ ਫੜਿਆ ਗਿਆ
ਮੈਂ ਜੀ ਇਹ ਗੁਰਪ੍ਰੀਤ ਦਾ ਮਾਮਾ ਸਹੁਰਾ ਵਾਂ, ਮੈਂ ਆਪਣੇ ਹੱਥੀਂ ਭਣੇਵਾਂ ਆਪਣਾ ਪਾਲਿਆ।
ਮੂੰਹ ਤੇ ਆਂਦੋ, ਥੱਲੇ ਕਰ ਲਓ ਥੋੜਾ ਆਈਡੀ।
ਜਿਹਦੀ ਡੈਥ ਹੋਈ ਆ ਉਹ ਮੇਰੀ ਨੂੰਹ ਸੀ, ਭਣੇਵੇਂ ਨੂੰਹ। ਇਹਨਾਂ ਨੇ ਦੋਸ਼ੀਆਂ ਨੇ ਉਹਨੂੰ ਮਾਰਿਆ, ਇਹਨਾਂ ਨੂੰ ਸਖਤ ਤੋਂ ਸਜ਼ਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਅੱਜ ਇਹਨਾਂ ਦੋਸ਼ੀਆਂ ਦੀ ਮਾਂ ਵੀ ਮੇਰੇ ਗਲ ਪਈ ਆਣ ਕੇ। ਸਾਡੀ ਜ਼ਮੀਨ ਆ ਉੱਥੇ ਦੀਨੇਵਾਲ 'ਚ, ਮੈਨੂੰ ਪੱਠੇ ਵੱਢਦੇ ਆ, ਉਹ ਮੇਰੇ ਗਲ ਪਈ ਆਣ ਕੇ, ਮੇਰੇ ਬੱਚਿਆਂ ਨੂੰ ਛਡਾ, ਮੇਰੇ ਘਰ ਵਾਲੇ ਨੂੰ ਛਡਾ ਦਿਓ। ਮੇਰੇ ਗਲ ਪਈ ਆਣ ਕੇ, ਮੈਂ ਨਾਲ ਗਾਲੀ ਗਲੋਚ ਕੀਤਾ, ਵੱਧ ਘੱਟ ਕੀਤੀ ਆ। ਉੱਥੇ ਬੰਦੇ ਅਗਵਾ ਵੀ ਹੈਗੇ ਆ। ਮੇਰੇ ਗਲ ਪਈ ਆ, ਮੈਨੂੰ ਇਹਨਾਂ ਤੋਂ ਖਤਰਾ ਵਾ, ਮੈਨੂੰ ਸੁਰੱਖਿਆ ਦਿੱਤੀ ਜਾਓ ਦੇਣ ਮੈਨੂੰ ਸਰਕਾਰ ਦਵੇ, ਨਾਲ ਮੈਨੂੰ ਕੋਈ ਹਥਿਆਰ ਦਵੇ ਜਿਹੜੀ ਮੈਂ ਆਪਣੀ ਰਾਖੀ ਕਰ ਸਕਾਂ ਆਪਣੇ ਜਾਨ ਮਾਲ ਦੀ। ਮੇਰੀ ਉੱਥੇ ਜ਼ਮੀਨ ਆ, ਇਹ ਫਿਰ ਵੀ ਮੇਰੇ ਗਲ ਪੈ ਸਕਦੇ ਆ। ਇਹਨਾਂ ਮੇਰੀ ਨੂੰਹ ਦਾ ਨਜਾਇਜ਼ ਕਤਲ ਕੀਤਾ, ਨਾਲੇ ਡਾਕਾ ਮਾਰਿਆ, ਨਾਲੇ ਉਹਨੂੰ ਪਾਠ ਕਰਦੀ ਨੂੰ ਧੂ ਕੇ ਇਹਨਾਂ ਨੇ ਮਾਰਿਆ, ਇਹਨਾਂ ਨੇ ਗਲ ਵੱਢ ਕੇ ਉਹਦਾ।
ਹੁਣ ਤੁਸੀਂ ਸੰਤੁਸ਼ਟ ਆਰੋਪੀ ਫੜੇ ਗਏ ਨੇ?
ਤੇ ਜੇ ਅੱਜ ਫੜੇ ਆ ਤਾਂ ਕੀ ਲੱਗ ਰਿਹਾ ਤੁਹਾਨੂੰ ਜੋ ਅੱਜ ਫੜੇ ਤੇ ਹੈਗੇ ਅੱਜ?
ਜਿਹੜੇ ਅੱਜ ਫੜੇ ਆ ਉਹ ਦੋਸ਼ੀ ਆ, ਉਹ ਕਾਤਲ ਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਗਾਂਹ ਕੋਈ ਇਹੋ ਜਿਹਾ ਕੰਮ ਨਾ ਕਰੇ, ਕਿਉਂਕਿ ਇਹਨਾਂ ਦੇ ਖੁਦ ਮਾਂ ਪਿਓ ਵੀ ਨਾਲ ਆ, ਮਾਂ ਵੀ ਪਿਓ ਵੀ। ਮਾਂ ਆਣ ਕੇ ਮੇਰੇ ਗਲ ਪਈ ਆ ਇਹਦੀ ਪੱਠੇ ਵੱਢਦੇ ਦੇ।
ਤੁਹਾਨੂੰ ਪਹਿਚਾਣ ਕਰਾਈ ਇਹਨਾਂ ਦੀ?
ਮੈਨੂੰ ਪਛਾਣ ਨਹੀਂ ਕਰਵਾਈ, ਮੈਨੂੰ ਇਹਨਾਂ ਨੇ ਚਿਹਰਾ ਨਹੀਂ ਵਿਖਾਇਆ। ਇਹਦੀ ਮਾਂ ਨੇ ਆਣ ਕੇ ਕਿਹਾ, ਬਾਬਾ ਜੀ ਫੜੇ ਆ ਇੱਥੇ ਇਹਦਾ ਮੁੰਡੇ ਦਾ ਨਾਂ ਲਿਆ ਉਹਨੇ, ਮੈਨੂੰ ਭੁੱਲ ਗਿਆ। ਉਹਨੇ ਕਿਹਾ ਉਹ ਫੜਿਆ, ਉਹਨੂੰ ਛਡਾ ਰਿਹਾ। ਮੈਂ ਕਿਹਾ ਕਿਹੜੇ ਕੰਮ 'ਚ? ਮੈਨੂੰ ਕੀ ਪਤਾ ਸੀ ਵੀ ਉਹਦੀ ਮਾਂ ਵਾ। ਉਹ ਆਪਣੇ ਆਪ ਹੀ ਬਾਗੀ ਆਂਦੀ ਇਹ ਉਹ ਜਿਹੜੀ ਬੁੱਢੀ ਮਾਰੀ ਆ। ਮੈਂ ਕਿਹਾ ਤੁਸੀਂ ਮਾਰੀ ਮੇਰੀ ਨੂੰਹ? ਆਹੋ, ਇਹ ਬਾਬਾ ਜੀ ਉਹਨੂੰ ਛਡਾ ਦਿਓ ਤੇ ਤਰਸ ਕਰ ਉਹਦੇ ਤੇ। ਉਹ ਸਰਕਾਰ ਕਰੂਗੀ, ਸਰਕਾਰ ਜ਼ਿੰਮੇਵਾਰ ਹੈ ਉਹ।
ਠੀਕ ਹੈ।
ਮਰ ਕੇ ਗਈ, ਪੂਰਾ ਮੇਰੇ ਨਾਲ ਲੜ ਕੇ ਗਈ ਉੱਥੇ।
ਓਕੇ, ਚਲੋ।